ਤੁਸੀਂ ਕਿਹਾ ਕਿ ਸਿਮਰਨਜੀਤ ਸਿੰਘ ਮਾਨ ਦੀ ਬਹੁਤ ਚੜ੍ਹਤ ਹੈ, ਪਰ ਅ, ਅ, ਦੂਜੇ ਪਾਸੇ ਇਹ ਵੀ ਹੁੰਦਾ ਕਿ ਜਦ ਤੁਸੀਂ ਇਲੈਕਸ਼ਨ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਉਤਰਦੇ ਹੋ ਤਾਂ ਅ, ਉਨੀਆਂ ਵੋਟਾਂ ਅ, ਤੁਹਾਨੂੰ ਪੈਂਦੀਆਂ ਨਹੀਂ। ਪਿਛਲੀ ਵਾਰ ਤੁਸੀਂ ਵੀ ਚੋਣ ਲੜੇ ਸਮਾਣੇ ਹਲਕੇ ਤੋਂ ਤਾਂ ਚਾਰ ਹਜ਼ਾਰ ਦੇ ਕਰੀਬ ਵੋਟ ਪਈ। ਉਸ ਤੋਂ ਪਹਿਲਾਂ ਸਤਾਰਾਂ ਦੀ ਗੱਲ ਕੀਤੀ ਜਾਵੇ, ਜਦ ਰਜਿੰਦਰ ਸਿੰਘ ਹੋਰੀ ਲੜੇ ਸੀ, ਉਦੋਂ ਵੀ ਅ, ਤੁਹਾਡੇ ਤੋਂ ਘੱਟ ਵੋਟ ਪੈਂਦੀ ਹੈ। ਤਾਂ ਇਹ ਵੋਟਾਂ ਦੇ ਵਿੱਚ ਤਬਦੀਲ ਕਿਉਂ ਨਹੀਂ ਹੋ ਪਾਉਂਦੀ? ਕਿਉਂਕਿ ਤੁਸੀਂ ਅਕਸਰ ਤ- ਤੇ ਤੁਹਾਡੀ ਪਾਰਟੀ ਦਾਅਵਾ ਕਰਦੀ ਹੈ ਕਿ ਅਸੀਂ ਸਿੱਖਾਂ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਹਾਂ, ਸਿੱਖੀ ਦੇ ਲਈ ਅਸੀਂ ਲਗਾਤਾਰ ਸੰਘਰਸ਼ ਕਰ ਰਹੇ ਹਾਂ, ਪਰ ਸਿੱਖਾਂ ਦੀਆਂ ਵੋਟਾਂ ਤੁਹਾਨੂੰ ਅ, ਕਿਉਂ ਨਹੀਂ ਪੈਂਦੀਆਂ ਫਿਰ?
ਇਹ ਵੇਖੋ ਜੀ, ਅਸੀਂ ਪਿੱਛੇ ਜਿਮਨੀ ਚੋਣ ਹੋਈ ਸੀ ਸੰਗਰੂਰ ਦੇ ਵਿੱਚ ਤੇ ਲੋਕਾਂ ਨੇ ਵੋਟਾਂ ਪਾਈਆਂ, ਵੱਧ ਚੜ੍ਹ ਕੇ ਪਾਈਆਂ।
ਜੀ
ਸਾਡੀਆਂ ਵੀ ਡਿਊਟੀਆਂ ਲੱਗੀਆਂ ਹੋਈਆਂ ਸੀ। ਮੇਰੇ ਕੋਲ ਉਸ ਟਾਈਮ ਗਿਆਰਾਂ ਪਿੰਡ ਸੀ ਮਾਨ ਸਾਹਿਬ ਦੇ ਸੰਗਰੂਰ ਦੇ ਵਿੱਚ, ਪਰ ਲੋਕਾਂ ਦੇ ਮਨਾਂ ਦੇ ਵਿੱਚ ਪਤਾ ਨਹੀਂ ਕੀ ਆ ਜਾਂਦਾ, ਪਰ ਉਹਨਾਂ ਲੋਕਾਂ ਨੇ ਬਹੁਤ ਸਪੋਰਟ ਕੀਤੀ। ਮਾਨ ਸਾਹਿਬ ਜਿੱਤ ਕੇ ਪਾਰਲੀਮੈਂਟ ਵਿੱਚ ਭੇਜਿਆ ਡੇਢ ਸਾਲ ਲਈ। ਪਰ ਇਹ ਜਿਹੜੇ ਲੋਕ ਕਹਿੰਦੇ ਨੇ ਵੋਟਾਂ ਦੇ ਵੇਲੇ ਆਣ ਕੇ ਉਹ ਵੋਟ ਨਹੀਂ ਪਾਉਂਦੇ, ਪਤਾ ਨਹੀਂ ਕੀ ਗੱਲ ਹੋ ਜਾਂਦੀ ਇਹਨਾਂ ਨੂੰ। ਇਹ ਗੱਲ ਨੂੰ ਅਸੀਂ ਮੰਨਣ ਲਈ ਤਿਆਰ ਹਾਂ ਕਿ ਉਹ ਸਾਨੂੰ ਵੋਟ ਨਹੀਂ ਪਾਉਂਦੇ, ਪਰ ਸਾਡੇ ਨਾਲ ਚੱਲਦੇ ਨੇ, ਜਦੋਂ ਕੰਮ ਹੁੰਦਾ ਸਾਡੇ ਕੋਲ ਆਉਂਦੇ ਨੇ। ਵੋਟਾਂ ਵੇਲੇ ਪਤਾ ਨਹੀਂ ਕੀ ਹੁੰਦਾ, ਜਾਂ ਕੋਈ ਮਸ਼ੀਨਾਂ ਦੀ ਹੇਰਾਫੇਰੀ ਹੁੰਦੀ ਏ ਜਾਂ ਕੀ ਹੁੰਦਾ, ਵੋਟ ਸਾਨੂੰ ਘੱਟ ਪੈਂਦੀ ਏ।
ਅੱਛਾ, ਅ, ਤੁਸੀਂ ਵੋਟਾਂ ਦੀ ਗੱਲ ਕੀਤੀ ਤੇ ਤੁਹਾਡੀ ਪਾਰਟੀ ਦੀ ਇੱਕ ਵਿਚਾਰਧਾਰਾ ਕਿ ਅਸੀਂ ਸਿੱਖਾਂ ਦੇ ਲਈ ਪੂਰਨ ਸਿੱਖ ਰਾਜ ਦੀ ਮੰਗ ਕਰਦੇ ਹੋ, ਤੇ ਪਰ ਤੁਹਾਡੇ ਵਿਰੋਧੀ ਕਈ ਸਵਾਲ ਕਰਦੇ ਆ, ਖੜ੍ਹੇ ਕਰਦੇ ਆ, ਕਹਿੰਦੇ ਕਿ ਖਾਲਿਸਤਾਨ ਦੀ ਮੰਗ ਹੀ ਨਹੀਂ ਕੋਈ, ਇਹ ਤਾਂ ਕੁਝ ਕੁ ਬੰਦੇ ਨੇ ਜਿਹੜੇ ਖਾਲਿਸਤਾਨ ਦੀ ਮੰਗ ਕਰਦੇ ਨੇ, ਸਿਰਫ ਹਿੰਦੂ ਮਨਾਂ ਦੇ ਵਿੱਚ ਅ, ਡਰ ਪੈਦਾ ਕਰਕੇ ਬੀਜੇਪੀ ਨੂੰ ਵੋਟਾਂ ਪਾਉਣਾ ਜਾਂ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਉਹਨਾਂ ਨੂੰ ਵੋਟਾਂ ਪਾਉਣ ਦਾ ਮਕਸਦ ਹੁੰਦਾ, ਹੋਰ ਕੁਝ ਨਹੀਂ ਹੈ ਜੀ।
ਨਹੀਂ ਜੀ, ਸਾਡੀ ਪਾਰਟੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸ਼ੁਰੂ ਤੋਂ ਲੈ ਕੇ ਸੰਘਰਸ਼ ਲੜਦੇ ਆਏ ਨੇ, ਅਸੀਂ ਵੀ ਉਹਨਾਂ ਦੇ ਨਾਲ ਹਾਂ। ਨੜਿੰਨਵੇਂ ਦੇ ਵਿੱਚ ਇਹ ਪਾਰਟੀ ਬਣੀ ਸੀ, ਜਦੋਂ ਤੋਂ ਮੈਂ ਨਾਲ ਚੱਲਿਆ ਆ ਰਿਹਾ, ਮੈਨੂੰ ਕੱਲੀ ਕੱਲੀ ਗੱਲ ਦਾ ਪਤਾ ਹੈ। ਬਾਹਰਲੇ ਦੇਸ਼ਾਂ ਦੇ ਵਿੱਚ ਸਾਡਾ ਪਤਾ ਨਹੀਂ ਕਿੰਨੇ ਦੇਸ਼ਾਂ ਦੇ ਵਿੱਚ ਝੰਡਾ ਝੂਟ ਰਿਹਾ ਹੈ, ਔਰ ਹੁਣ ਵੀ ਤੁਸੀਂ ਰੋਜ਼ ਸੁਣਦੇ ਹੋਵੋਗੇ ਬਾਹਰਲੇ ਦੇਸ਼ਾਂ ਦੇ ਵਿੱਚ ਸਾਡੀ ਪੂਰੀ ਚੜ੍ਹਤ ਹੈ, ਔਰ ਉਹ ਕਹਿ ਰਹੇ ਨੇ ਕਿ ਅਸੀਂ ਬਹੁਤ ਜਲਦੀ ਖਾਲਿਸਤਾਨ ਤੁਹਾਨੂੰ ਲੈ ਕੇ ਦੇਵਾਂਗੇ। ਸਾਡੇ ਸਿਮਰਨਜੀਤ ਸਿੰਘ ਮਾਨ ਜੀ ਇੰਗਲੈਂਡ ਵਿੱਚ ਗਏ ਸੀ, ਉੱਥੇ ਵੀ ਗੱਲ ਕੀਤੀ ਸੀ ਇਹਨਾਂ ਨੇ ਵੀ ਤੁਸੀਂ ਸਾਡੀ ਜਿਹੜੀ ਜਗ੍ਹਾ ਉਹ ਸਾਨੂੰ ਦਿਓ, ਕਿਉਂ ਤੁਹਾਡੇ ਪੁਰਖੇ ਸਾਨੂੰ ਇਹ ਜਗ੍ਹਾ ਦੇ ਕੇ ਗਏ ਹੋਏ ਨੇ। ਤੇ ਉਹ ਉਹਨਾਂ ਇਹਨਾਂ ਉਹਨਾਂ ਦਿੱਤੀ, ਪਰ ਇੱਥੇ ਵਾਲਿਆਂ ਜਿਹੜੇ ਹਿੰਦੂ ਜਿਹੜੇ ਮੋਦੀ ਹੋਰੀ ਨੇ, ਇਹਨਾਂ ਨੇ ਸਾਡੇ ਨਾਲ ਧੱਕਾ ਕਰਕੇ ਉਹ ਜਗ੍ਹਾ ਸਾਨੂੰ ਦੇਣ ਨਹੀਂ ਦਿੱਤੀ। ਤੇ ਆਪ ਇਹਨਾਂ ਉਸ ਟਾਈਮ ਕਿਹਾ ਸੀ ਕਿ ਅਸੀਂ ਜਿਹੜਾ ਹਿੰਦੂ ਰਾਜ ਏ ਤੇ ਸਿੱਖ ਭਾਈਚਾਰਾ ਅਸੀਂ ਰਲ ਮਿਲ ਕੇ ਬਹਿੰਦੇ ਹਾਂ, ਅਸੀਂ ਆਪਸ 'ਚ ਆਪੇ ਵੰਡ ਕਰ ਲਾਂਗੇ। ਪਰ ਵੰਡ ਕਰਨ ਲੱਗਿਆ ਸਾਡੇ ਨਾਲ ਗਦਾਰੀ ਕਰ ਗਏ। ਪਾਕਿਸਤਾਨ ਨੂੰ ਪਾਕਿਸਤਾਨ ਦੇ ਦਿੱਤਾ, ਹਿੰਦੂਆਂ ਨੇ ਹਿੰਦੁਸਤਾਨ ਲੈ ਲਿਆ ਤੇ ਸਾਨੂੰ ਕੁਝ ਮਿਲਿਆ ਨਾ। ਉਸ ਦੀ ਲੜਾਈ ਅਸੀਂ ਲੜ ਰਹੇ ਹਾਂ, ਜਿਹਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਚਾਚਾ ਜੀ ਸਰਦਾਰ ਜੋਗਿੰਦਰ ਸਿੰਘ ਜੀ ਮਾਨ ਤੇ ਇੱਕ ਜਥੇਦਾਰ ਹੋਰ ਸੀ, ਮੈਨੂੰ ਨਾਮ ਵਿਸਰ ਗਿਆ ਉਹਨਾਂ ਦਾ, ਉਹਨਾਂ ਦੋਨਾਂ ਨੇ ਉੱਥੇ ਸਾਈਨ ਨਹੀਂ ਸਨ ਕੀਤੇ।
ਜੇ ਉੱਥੇ ਸਮਝੌਤਾ ਜਿੱਥੇ ਹੋਇਆ ਸੀ, ਉੱਥੇ ਉਹਨਾਂ ਦੋਨਾਂ ਨੇ ਸਾਈਨ ਨਹੀਂ ਸਨ ਕਰੇ ਵੀ ਜਿੰਨਾ ਚਿਰ ਸਾਡਾ ਰਾਜ ਸਾਨੂੰ ਨਹੀਂ ਮਿਲਦਾ, ਅਸੀਂ ਸਾਈਨ ਨਹੀਂ ਕਰਾਂਗੇ, ਤਾਂ ਉਹਨਾਂ ਫਿਰ ਉਸ ਨੂੰ ਮੁਅੱਤਲ ਕਰ ਦਿੱਤਾ ਸੀ। ਜੇ ਤਾਂ ਸਸਪੈਂਡ ਕੀਤਾ ਜਾਏ ਫਿਰ ਤਾਂ ਖਤਮ ਹੋ ਜਾਂਦਾ, ਪਰ ਉਹਨਾਂ ਨੇ ਮੁਅੱਤਲ ਕੀਤਾ ਸੀ। ਅੱਜ ਫੇਰ ਮਾਨ ਸਾਹਿਬ ਨੇ ਉਹੀ ਜਿਹੜੀ ਉਹਨਾਂ ਦੀ ਉਹ ਚੁੱਕ ਕੇ, ਉਸ ਗੱਲ ਨੂੰ ਚੁੱਕ ਕੇ ਦੁਬਾਰੇ ਕੋਰਟ ਵਿੱਚ ਕੇਸ ਵੀ ਲਾਇਆ ਹੋਇਆ ਤੇ ਅਸੀਂ ਬਾਹਰ ਯੂ ਐਨ ਚ ਵੀ ਲਾਇਆ ਹੋਇਆ, ਤੇ ਖਾਲਿਸਤਾਨ ਦੀ ਗੱਲ ਪੂਰੇ ਜ਼ੋਰਾਂ ਨਾਲ ਚੱਲ ਰਹੀ ਹੈ ਔਰ ਖਾਲਿਸਤਾਨ ਬਣੇਗਾ।